ਸਤਿ ਸ਼੍ਰੀ ਅਕਾਲ, N R I T V ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਹੈ ਇਸ ਵਕਤ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ, ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਸਭ ਤੋਂ ਵੱਧ ਮਾਝਾ ਏਰੀਆ ਪ੍ਰਭਾਵਿਤ ਹੁੰਦਾ। ਉਸ ਦਾ ਕਾਰਨ ਕੀ ਬਣਦਾ ਕਿ ਪਠਾਨਕੋਟ ਜਿਹੜਾ ਮਾਧੋਪੁਰ ਹੈੱਡ ਵਰਕਸ ਆ ਉਸਦੇ ਗੇਟ ਟੁੱਟਦੇ ਨੇ, ਫਿਰ ਖੁੱਲਾ ਆਪਣੀ ਮਰਜ਼ੀ ਅਨੁਸਾਰ ਪਾਣੀ ਜਾਂਦਾ ਤੇ ਫਿਰ ਰਾਵੀ ਦਰਿਆ ਦੇ ਬੰਨ੍ਹ ਟੁੱਟਦੇ ਨੇ। ਡੇਰਾ ਬਾਬਾ ਨਾਨਕ, ਅਜਨਾਲਾ, ਇਹ ਸਾਰੇ ਇਲਾਕਿਆਂ ਦੇ ਵਿੱਚ ਕਈ ਕਈ ਫੁੱਟ ਪਾਣੀ ਚੜ ਜਾਂਦਾ। ਪਰ ਉਸ ਤੋਂ ਬਾਅਦ ਲੋਕ ਇਹ ਸਵਾਲ ਕਰ ਰਹੇ ਸੀ ਕਿ ਇਹਨਾਂ ਗੇਟਾਂ ਦੀ ਮੇਨਟੇਨੈਂਸ ਕਿਉਂ ਨਹੀਂ ਹੋਈ, ਇਸ ਦਾ ਜ਼ਿੰਮੇਵਾਰ ਕੌਣ ਆ? ਤਾਂ ਪੰਜਾਬ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਇਸ ਮਾਮਲੇ ਦੇ ਵਿੱਚ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਦੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਕਰ ਦਿੱਤਾ ਗਿਆ। ਤਿੰਨ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਗੇਟ ਟੁੱਟਦੇ ਨੇ ਤਾਂ ਉਸ ਵਕਤ ਕਈ ਮੁਲਾਜ਼ਮ ਨੇ ਜਿਹੜੇ ਉਸ ਘਟਨਾਕ੍ਰਮ ਦੌਰਾਨ ਪੁਲ ਦੇ ਵਿੱਚ ਫਸ ਜਾਂਦੇ ਨੇ ਤੇ ਕਈਆਂ ਨੂੰ ਜਿਹੜਾ ਸੁਰੱਖਿਅਤ ਬਾਹਰ ਕੱਢਿਆ ਜਾਂਦਾ। ਤੇ ਕਈ ਦਿਨਾਂ ਬਾਅਦ ਇੱਕ ਇਹ ਖਬਰ ਵੀ ਸਾਹਮਣੇ ਆਉਂਦੀ ਹੈ ਕਿ ਇੱਕ ਮਾਧੋਪੁਰ ਹੈੱਡਵਰਕਸ ਦਾ ਮੁਲਾਜ਼ਮ ਜਿਹੜਾ ਉਹ ਵੀ ਇਸ ਘਟਨਾਕ੍ਰਮ ਦੌਰਾਨ ਦੁਨੀਆ ਨੂੰ ਅਲਵਿਦਾ ਆਖ ਜਾਂਦਾ, ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਦਰਅਸਲ ਤਿੰਨ ਮੁਲਾਜ਼ਮ ਨੇ ਜਿਹੜੇ ਉਹਨਾਂ ਨੂੰ, ਤਿੰਨ ਅਫਸਰਾਂ ਨੂੰ ਇਸ ਵਕਤ ਸਸਪੈਂਡ ਕੀਤਾ ਗਿਆ, ਜਿਸ ਦੇ ਵਿੱਚ ਐਕਸੀਅਨ, ਐਸਡੀਓ ਤੇ ਜਈ ਦੇ ਉੱਪਰ ਗਾਜ਼ ਡਿੱਗਦੀ ਨਜ਼ਰ ਆਈ। ਐਕਸੀਅਨ ਨਿਤਿਨ ਸੂਦ, ਐਸਡੀਓ ਅਰੁਣ ਸਣੇ ਤੇ ਨਾਲ ਦੀ ਨਾਲ ਜਿਹੜਾ ਜੇਈ ਆ ਸਚਿਨ ਨੂੰ ਸਸਪੈਂਡ ਕੀਤਾ ਗਿਆ। ਦਰਅਸਲ ਮਾਧੋਪੁਰ ਹੈੱਡ ਵਰਕਸ ਦੇ ਜਦੋਂ ਗੇਟ ਟੁੱਟਦੇ ਨੇ, ਦਰਅਸਲ ਲਗਾਤਾਰ ਪਾਣੀ ਵਧਦਾ ਜਾਂਦਾ ਰਾਵੀ ਦਰਿਆ ਦੇ ਵਿੱਚ, ਹਾਲਾਂਕਿ ਪਾਣੀ ਛੱਡਿਆ ਜਾਂਦਾ ਜਿਹੜਾ ਉੱਪਰ ਵਾਲੇ ਪਾਸੇ ਜਿਹੜਾ ਉੱਥੇ ਪਾਣੀ ਵਧਦਾ ਜਾਂਦਾ, ਲਗਾਤਾਰ ਪਾਣੀ ਵਧਦਾ ਵਧਦਾ ਤੇ ਉਸ ਦੇ ਨਾਲ ਫਿਰ ਇਸ ਤਰੀਕੇ ਦੇ ਰਣਜੀਤ ਸਾਗਰ ਡੈਮ ਦੇ ਵਿੱਚ ਹਾਲਾਤ ਬਣਦੇ ਨੇ ਕਿ ਅੰਤ ਨੂੰ ਜਿਹੜਾ ਮਾਧੋਪੁਰ ਹੈੱਡ ਵਰਕਸ ਦੇ ਤਿੰਨ ਗੇਟ ਟੁੱਟ ਜਾਂਦੇ ਨੇ। ਤਿੰਨ ਤਿੰਨ ਗੇਟ ਟੁੱਟਣ ਤੋਂ ਬਾਅਦ ਜਿਹੜਾ ਕੋਈ ਗਿਣਤੀ ਮਿਣਤੀ ਤੋਂ ਬਿਨਾਂ ਬਿਨਾਂ ਕਿਸੇ ਹਿਸਾਬ ਤੋਂ ਖੁੱਲਾ ਪਾਣੀ ਉਹਨਾਂ ਗੇਟਾਂ ਦੇ ਰਾਹੀਂ ਲੰਘਦਾ ਜਾਂਦਾ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਸ਼ਾਮ ਦੇ ਨੂੰ ਜਿਹੜਾ ਤਕਰੀਬਨ ਤਿੰਨ ਕੁ ਵਜੇ ਘਟਨਾ ਵਾਪਰਦੀ ਆ ਤੇ ਉਸ ਤੋਂ ਬਾਅਦ ਰਾਤੋਂ ਰਾਤ ਰਾਵੀ ਦਰਿਆ ਦੇ ਵਿੱਚ ਇੰਨਾ ਪਾਣੀ ਹੋ ਜਾਂਦਾ ਕਿ ਕਈ ਜਗ੍ਹਾ ਤੋਂ ਬੰਨ ਟੁੱਟ ਜਾਂਦੇ ਨੇ। ਧੂਸੀ ਬੰਨ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ, ਡੇਰਾ ਬਾਬਾ ਨਾਨਕ ਦਾ ਏਰੀਆ, ਉਸ ਤੋਂ ਬਾਅਦ ਅਜਨਾਲੇ ਦਾ ਜਾਂ ਫਿਰ ਗੁਰਦਾਸਪੁਰ ਦੇ ਕਈ ਹੋਰ ਇਲਾਕੇ, ਪਠਾਨਕੋਟ ਦੇ ਇਲਾਕੇ ਸਭ ਤੋਂ ਵੱਧ ਵੱਡੇ ਪੱਧਰ ਤੇ ਪ੍ਰਭਾਵਿਤ ਹੁੰਦੇ ਨੇ। ਲੋਕਾਂ ਦੀਆਂ ਫਸਲਾਂ ਤਬਾਹ ਹੋ ਜਾਂਦੀਆਂ ਨੇ। ਚਾਰ ਚਾਰ ਪੰਜ ਪੰਜ ਫੁੱਟ, ਇੱਥੋਂ ਤੱਕ ਕਿ ਛੇ ਛੇ ਸੱਤ ਸੱਤ ਫੁੱਟ ਜ਼ਮੀਨਾਂ ਦੇ ਵਿੱਚ ਰੇਤ ਚੜ ਚੁੱਕੀ ਹੈ, ਮਿੱਟੀ ਦੇ ਨਾਲ ਮਿਕਸ ਹੋਈ ਉਹ ਰੇਤ ਚੜ ਚੁੱਕੀ ਹੈ। ਕਰੋੜਾਂ ਦੀਆਂ ਕੋਠੀਆਂ ਢਹਿ ਚੁੱਕੀਆਂ ਨੇ, ਜਾਣੀ ਕਿ ਜੀਵਨ ਬਸਰ ਆ ਜਿਹੜਾ ਸਾਰਾ ਕੁਝ ਤਬਾਹ ਹੁੰਦਾ ਨਜ਼ਰ ਆਇਆ। ਤੇ ਲੋਕ ਇਹ ਮੰਗ ਕਰ ਰਹੇ ਸੀ ਕਿ ਆਖਰ ਗਲਤੀ ਕਿਸ ਦੀ ਆ, ਮਾਧੋਪੁਰ ਹੈੱਡ ਵਰਕਸ ਦੇ ਗੇਟ ਟੁੱਟੇ ਕਿਉਂ, ਉਸ ਦੀ ਪਹਿਲਾਂ ਕੀ ਜਾਂਚ ਪੜਤਾਲ ਨਹੀਂ ਹੋਈ, ਕੀ ਮੌਕੇ ਮੌਕੇ ਤੇ ਉਹਦੀ ਮੇਨਟੇਨੈਂਸ ਨਹੀਂ ਹੋਈ, ਵੱਡੇ ਸਵਾਲ ਹੋ ਰਹੇ ਸੀ। ਗੇਟ ਟੁੱਟਣ ਦੇ ਕਾਰਨ ਇੱਕ ਮੁਲਾਜ਼ਮ ਦੀ ਮੌਤ ਵੀ ਹੋਈ ਸੀ ਤੇ ਅੱਜ ਤਿੰਨ ਅਫਸਰਾਂ ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕੀਤਾ, ਜਿਸ ਦੇ ਵਿੱਚ ਸਿੰਚਾਈ ਵਿਭਾਗ ਦੇ ਵਿੱਚ ਵੱਡਾ ਐਕਸ਼ਨ ਹੋਇਆ। ਐਕਸੀਅਨ ਨਿਤਿਨ ਸੂਦ, ਐਸਡੀਓ ਅਰੁਣ ਸਣੇ ਤੇ ਨਾਲ ਦੀ ਨਾਲ ਜੇਈ ਆ ਜਿਹੜਾ ਸਚਿਨ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਅੱਗੇ ਜਿਹੜੀ ਜਾਂਚ ਪੜਤਾਲ ਆ ਹੋਰ ਵੀ ਜਿਹੜੀ ਕੀਤੀ ਜਾਣੀ ਆ। ਪਰ ਸ਼ੁਰੂਆਤੀ ਜਾਂਚ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸਿੰਚਾਈ ਵਿਭਾਗ ਦੇ ਤਿੰਨ ਅਫਸਰ ਨੇ ਜਿਹੜੇ ਸਸਪੈਂਡ ਕੀਤੇ ਗਏ ਨੇ। ਉਹ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਦੇ ਨੇ, ਜਿਸ ਨੇ ਅੱਧਾ ਮਾਝਾ ਏਰੀਆ ਡੋਬ ਕੇ ਰੱਖ ਦਿੱਤਾ, ਲੋਕ ਘਰਾਂ ਤੋਂ ਬੇਘਰ ਕਰ ਦਿੱਤੇ। ਇੱਥੋਂ ਤੱਕ ਕਿ ਸਰਕਾਰ ਅੱਗੇ ਸਵਾਲ ਹੋਣ ਲੱਗੇ ਕਿ ਇਸ ਜਿਹੜੇ ਮਾਧੋਪੁਰ ਦੇ ਹੈੱਡਵਰਕਸ ਨੇ ਪਠਾਨਕੋਟ ਦੇ ਵਿੱਚ ਰਣਜੀਤ ਸਾਗਰ ਡੈਮ ਤੇ ਬਣੇ ਹੋਏ, ਇਹਨਾਂ ਦੀ ਮੇਨਟੇਨੈਂਸ ਕਿਉਂ ਨਹੀਂ ਹੋਈ, ਇਸ ਦੇ ਵਿੱਚ ਜ਼ਿੰਮੇਵਾਰ ਕੌਣ ਆ, ਇਸ ਕੀ ਇਸ ਨੂੰ ਮੌਕੇ ਤੇ ਖੋਲ ਕੇ ਨਹੀਂ ਦੇਖਿਆ, ਕੀ ਸਮਾਂ ਰਹਿੰਦਿਆਂ ਖੋਲੇ ਨਹੀਂ, ਇਸ ਕਰਕੇ ਹਾਲਾਤ ਬਣੇ। ਜਾਣੀ ਕਿ ਬਹੁਤ ਤਰੀਕੇ ਦੇ ਜਿਸ ਵੀ ਤਰੀਕੇ ਦਾ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਆਇਆ, ਸਿੱਧੇ ਤੌਰ ਤੇ ਸਰਕਾਰ ਨੂੰ ਟਾਰਗੇਟ ਕੀਤਾ, ਸਵਾਲ ਕੀਤੇ ਤੇ ਅੱਜ ਸਰਕਾਰ ਨੇ ਵੱਡਾ ਐਕਸ਼ਨ ਕੀਤਾ। ਤਿੰਨ ਅਫਸਰਾਂ ਨੂੰ ਜਿਹੜਾ ਜਿਸ ਦੇ ਵਿੱਚ ਐਕਸ਼ਨ ਐਸਡੀਓ ਅਤੇ ਜਈ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।